ਸਾਇਨਾ ਨੇਹਵਾਲ ਨੇ ਚੀਨ ਦੀ ਸੂ ਯੂ ਨੂੰ ਦੋ ਇੱਕ ਨਾਲ ਹਰਾਉਂਦੇ ਹੋਏ ਆਸਟ੍ਰੇਲੀਆ ਓਪਨ ਦਾ ਖਿਤਾਬ ਆਪਣੇ ਨਾਮ ਕਰ ਲਿਆ। ਸੱਤ ਦਸ਼ਮਲਵ ਪੰਜ ਲੱਖ ਡਾਲਰ ਇਨਾਮ ਵਾਲੇ ਇਸ ਟੂਰਨਾਮੈਂਟ ਦੇ ਫਾਈਨਲ ਵਿੱਚ ਸਾਇਨਾ ਨੇ ਸੂ ਨੂੰ ਗਿਆਰਾਂ ਇੱਕੀ, ਇੱਕੀ ਚੌਦਾਂ ਅਤੇ ਇੱਕੀ ਉੱਨੀ ਨਾਲ ਹਰਾਇਆ। ਟੂਰਨਾਮੈਂਟ ਦੇ ਪਹਿਲੇ ਸੈੱਟ ਵਿੱਚ ਸਾਇਨਾ ਨੇਹਵਾਲ ਨੂੰ ਗਿਆਰਾਂ ਇੱਕੀ ਨਾਲ ਹਾਰ ਮਿਲੀ, ਪਰ ਸਾਇਨਾ ਨੇ ਜ਼ਬਰਦਸਤ ਵਾਪਸੀ ਕਰਦੇ ਹੋਏ ਦੂਜੇ ਸੈੱਟ ਵਿੱਚ ਇੱਕੀ ਚੌਦਾਂ ਨਾਲ ਜਿੱਤ ਹਾਸਲ ਕੀਤੀ। ਇਸ ਦੇ ਬਾਅਦ ਤੀਜਾ ਸੈੱਟ ਇੱਕੀ ਉੱਨੀ ਨਾਲ ਜਿੱਤ ਲਿਆ। ਇਸ ਦੇ ਨਾਲ ਹੀ ਸਾਇਨਾ ਨੇ ਸਾਲ ਦਾ ਪਹਿਲਾ ਖਿਤਾਬ ਆਪਣੇ ਨਾਮ ਕੀਤਾ। ਫਰਾਂਸ ਵਿੱਚ ਖੇਡੇ ਜਾ ਰਹੇ ਯੂਰੋ ਕੱਪ 'ਚ ਹਿੰਸਕ ਝੜਪ ਨੇ ਪ੍ਰਬੰਧਕਾਂ ਦਾ ਸਿਰ ਦਰਦ ਵਧਾ ਦਿੱਤਾ। ਸ਼ਨੀਵਾਰ ਨੂੰ ਯੂਰੋ ਕੱਪ 'ਚ ਰੂਸ ਅਤੇ ਇੰਗਲੈਂਡ ਵਿਚਾਲੇ ਮੈਚ ਖੇਡਿਆ ਜਾਣਾ ਸੀ। ਇਸ ਤੋਂ ਪਹਿਲਾਂ ਦੋਨੇ ਟੀਮਾਂ ਦੇ ਸਮਰਥਕ ਆਪਸ ਵਿੱਚ ਝਗੜ ਪਏ। ਇਸ ਝਗੜੇ 'ਚ ਲਗਭਗ ਉੱਨੀ ਫੈਨਸ ਦੇ ਜ਼ਖਮੀ ਹੋਣ ਦੀ ਖਬਰ ਹੈ, ਜਦਕਿ ਦੋ ਦਰਸ਼ਕ ਗੰਭੀਰ ਰੂਪ ਨਾਲ ਜ਼ਖਮੀ ਹੋਏ ਨੇ। ਮਾਰਸੇ 'ਚ ਖੇਡੇ ਗਏ ਇਸ ਮੈਚ ਨੂੰ ਵੇਖਣ ਲਈ ਦੋਹਾਂ ਟੀਮਾਂ ਦੇ ਲਗਭਗ ਨੱਬੇ ਹਜ਼ਾਰ ਫੈਨਸ ਪਹੁੰਚੇ ਸੀ। ਮੈਚ ਸ਼ੁਰੂ ਹੋਣ ਤੋਂ ਪਹਿਲਾਂ ਹੀ ਸਮਰਥਕਾਂ ਵਿੱਚ ਕਹਾ ਸੁਣੀ ਹੋ ਗਈ ਅਤੇ ਫਿਰ ਸਮਰਥਕ ਆਪਸ ਵਿੱਚ ਭਿੜ ਗਏ। ਪੁਲਿਸ ਪ੍ਰਮੁੱਖ ਲੋਰੇਂਟ ਨੂਨੇਜ ਨੇ ਦੱਸਿਆ ਕਿ ਇਸ ਝੜਪ 'ਚ ਲਗਭਗ ਤਿੰਨ ਸੌ ਇੰਗਲਿਸ਼ ਫੈਨ ਸ਼ਾਮਲ ਸਨ। ਇਸ ਦੌਰਾਨ ਦੰਗਾ ਰੋਕਣ ਲਈ ਪੁਲਿਸ ਨੂੰ ਹੰਝੂ ਗੈਸ ਦੇ ਗੋਲੇ ਅਤੇ ਪਾਣੀ ਦੀ ਬੌਛਾਰ ਵੀ ਕਰਨੀ ਪਈ। ਯੂਰੋਪੀਅਨ ਫੁੱਟਬਾਲ ਸੰਘ ਨੇ ਇਸ ਹਿੰਸਾ ਦੀ ਕੜੀ ਨਿੰਦਾ ਕੀਤੀ ਹੈ। ਸੰਘ ਨੇ ਕਿਹਾ ਹੈ ਕਿ ਅਜਿਹੀ ਹਿੰਸਾ ਦੀ ਖੇਡ ਵਿੱਚ ਕੋਈ ਜਗ੍ਹਾ ਨਹੀਂ ਹੈ। ਫਰਾਂਸ ਵਿੱਚ ਇਸ ਸਾਲ ਦੀ ਇਹ ਤੀਜੀ ਘਟਨਾ ਹੈ ਜਦ ਖੇਡ ਪ੍ਰੇਮੀਆਂ ਵਿੱਚ ਹਿੰਸਾ ਹੋਈ ਹੋਵੇ। ਭਾਰਤੀ ਹਾਕੀ ਟੀਮ ਚੈਂਪੀਅਨਸ ਟਰਾਫੀ 'ਚ ਲਗਾਤਾਰ ਪ੍ਰਭਾਵਿਤ ਕਰ ਰਹੀ ਹੈ। ਸ਼ਨੀਵਾਰ ਨੂੰ ਭਾਰਤ ਨੇ ਗ੍ਰੇਟ ਬ੍ਰਿਟੇਨ ਖਿਲਾਫ ਦੋ ਇੱਕ ਨਾਲ ਬਾਜ਼ੀ ਮਾਰ ਕੇ ਸਭ ਨੂੰ ਹੈਰਾਨ ਕਰ ਦਿੱਤਾ। ਇਸ ਮੈਚ ਵਿੱਚ ਗ੍ਰੇਟ ਬ੍ਰਿਟੇਨ ਦਾ ਪਲੜਾ ਭਾਰੀ ਮੰਨਿਆ ਜਾ ਰਿਹਾ ਸੀ, ਪਰ ਭਾਰਤੀ ਟੀਮ ਉਲਟਫੇਰ ਕਰਦਿਆਂ ਗ੍ਰੇਟ ਬ੍ਰਿਟੇਨ ਤੇ ਭਾਰੀ ਪੈ ਗਈ। ਟੀਮ ਇੰਡੀਆ ਦੋ ਸਿਫਰ ਦੀ ਲੀਡ ਹਾਸਲ ਕਰ ਚੁੱਕੀ ਸੀ ਅਤੇ ਗ੍ਰੇਟ ਬ੍ਰਿਟੇਨ ਦੀ ਟੀਮ ਲਗਾਤਾਰ ਅਟੈਕ ਕਰ ਰਹੀ ਸੀ। ਗ੍ਰੇਟ ਬ੍ਰਿਟੇਨ ਲਈ ਐਸ਼ਲੀ ਜੈਕਸਨ ਨੇ ਪੈਨਲਟੀ ਕਾਰਨਰ ਨੂੰ ਗੋਲ ਵਿੱਚ ਤਬਦੀਲ ਕਰ ਸਕੋਰ ਦੋ ਇੱਕ ਨਾਲ ਕਰ ਦਿੱਤਾ। ਆਖਰੀ ਕੁਆਰਟਰ 'ਚ ਵੀ ਗ੍ਰੇਟ ਬ੍ਰਿਟੇਨ ਨੇ ਲਗਾਤਾਰ ਅਟੈਕ ਕੀਤਾ, ਪਰ ਭਾਰਤੀ ਟੀਮ ਦਾ ਮਜ਼ਬੂਤ ਡਿਫੈਂਸ ਗ੍ਰੇਟ ਬ੍ਰਿਟੇਨ ਨੂੰ ਰੋਕਣ ਵਿੱਚ ਕਾਮਯਾਬ ਰਿਹਾ। ਸਤਾਰਾਂ ਗ੍ਰੈਂਡ ਸਲੈਮ ਜਿੱਤ ਚੁੱਕੇ ਸਵਿਟਜ਼ਰਲੈਂਡ ਦੇ ਸਟਾਰ ਟੈਨਿਸ ਖਿਡਾਰੀ ਰੋਜਰ ਫੈਡਰਰ ਨੇ Mercedes cup tour tennis tournament 'ਚ ਕੁਆਰਟਰ ਫਾਈਨਲ ਮੁਕਾਬਲਾ ਜਿੱਤ ਕੇ ਆਪਣੀ ਇੱਕ ਹਜ਼ਾਰ ਬਹੱਤਰਵੀਂ ਜਿੱਤ ਦਰਜ ਕੀਤੀ ਅਤੇ ਓਪਨ ਯੁੱਗ ਵਿੱਚ ਜਿੱਤ ਦੀ ਓਵਰਆਲ ਸੂਚੀ 'ਚ ਦੂਜੇ ਨੰਬਰ ਤੇ ਆ ਗਏ। ਇਸ ਦੇ ਚੌਵੀ ਘੰਟਿਆਂ ਬਾਅਦ ਹੀ ਉਹਨਾਂ ਨੂੰ ਸੈਮੀਫਾਈਨਲ ਵਿੱਚ ਆਸਟਰੀਆ ਦੇ ਡੋਮਿਨਿਕ ਥੀਮ ਹੱਥੋਂ ਹਾਰ ਦਾ ਸਾਹਮਣਾ ਕਰਨਾ ਪਿਆ। ਭਾਰਤੀ ਲੈਜੈਂਡ ਸਚਿਨ ਤੇਂਦੁਲਕਰ ਦਾ ਸਭ ਤੋਂ ਘੱਟ ਉਮਰ 'ਚ ਟੈਸਟ ਮੈਚਾਂ ਦਾ ਦਸ ਹਜ਼ਾਰ ਦੌੜਾਂ ਬਣਾਉਣ ਦਾ ਰਿਕਾਰਡ ਤੋੜਨ ਵਾਲੇ ਇੰਗਲੈਂਡ ਕ੍ਰਿਕਟ ਟੀਮ ਦੇ ਟੈਸਟ ਕਪਤਾਨ ਅਲੀਸਟਰ ਕੁੱਕ ਨੂੰ ਕਮਾਂਡਰ ਆਫ ਬ੍ਰਿਟਿਸ਼ ਐਮਪਾਇਰ ਪੁਰਸਕਾਰ ਨਾਲ ਸਨਮਾਨਿਤ ਕੀਤਾ ਗਿਆ ਹੈ। ਕੁੱਕ ਦੇ ਇਲਾਵਾ ਸਾਬਕਾ ਦਿੱਗਜ ਫੁੱਟਬਾਲਰ ਐਲੇਨ ਨੂੰ ਵੀ ਇਹ ਪੁਰਸਕਾਰ ਦਿੱਤਾ ਗਿਆ ਹੈ। ਕੁੱਕ ਅਤੇ ਐਲੇਨ ਇਸ ਤੋਂ ਪਹਿਲਾਂ ਦੋ ਹਜ਼ਾਰ ਇੱਕ ਵਿੱਚ ਆਰਡਰ ਆਫ ਬ੍ਰਿਟਿਸ਼ ਐਮਪਾਇਰ ਪੁਰਸਕਾਰ ਵੀ ਹਾਸਲ ਕਰ ਚੁੱਕੇ ਨੇ।